ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਸੀਆਈਏ ਸਟਾਫ ਵੱਲੋਂ DSP Parvinder and inspector Balwinder Singh the team ਵੱਲੋਂ ਬਹੁਤ ਸ਼ਲਾਘਾਯੋਗ ਕੰਮ ਕੀਤਾ, ਜਿਹਦੇ ਵਿੱਚ ਥਾਣਾ ਮਾਡਲ ਟਾਊਨ ਦੇ ਵਿੱਚ ਦੋ ਐਫਆਈਆਰਾਂ ਦਰਜ ਕੀਤੀਆਂ ਸੀ। ਇੱਕ ਐਫਆਈਆਰ ਹੈਗੀ 295 ਨੰਬਰ, ਜਿਹੜੀ ਕਿ ਹੈਗੀ ਆਰਮਸ ਐਕਟ ਦੇ ਵਿੱਚ, ਇੱਕ ਪਿਸਟਲ ਤੇ ਨਾਲ ਲਾਈਵ ਕਾਰਟੇਜ ਫੜੇ ਅਸੀਂ, ਉਹਦੇ ਸੰਬੰਧੀ ਐਫਆਈਆਰ ਦਰਜ ਕੀਤੀ ਆਰਮਸ ਐਕਟ ਦੇ ਵਿੱਚ। ਇਹ ਲੋਕਲ ਹੀ ਆ ਮੁੰਡਾ, ਪੁਰ ਹੀਰਾ ਦੇ ਏਰੀਏ 'ਚ ਰਹਿੰਦਾ। ਇਸੇ ਤਰ੍ਹਾਂ ਇੱਕ 296 ਨੰਬਰ ਐਫਆਈਆਰ ਦਰਜ ਕੀਤੀ ਹੈ, ਉਹਦੇ ਵਿੱਚ ਸਾਨੂੰ ਕਾਫੀ ਵੱਡੀ ਕਮਰਸ਼ੀਅਲ ਕੁਆਂਟਿਟੀ ਦੇ ਵਿੱਚ ਸਫਲਤਾ ਮਿਲੀ ਹੈ। ਉਹਦੇ ਵਿੱਚ ਸਾਨੂੰ ਅਪਰੋਕਸੀਮੇਟਲੀ 6480 ਦੇ ਕਰੀਬ ਕੈਪਸੂਲ, ਜਿਹੜੇ ਕਿ ਐਨਡੀ ਦੀ ਮੱਦ 'ਚ ਆਉਂਦੇ ਆ, ਔਰ ਇਸੇ ਤਰ੍ਹਾਂ 1400 1200 ਗੋਲੀਆਂ ਜਿਹੜੀਆਂ ਉਹ ਮਿਲੀਆਂ। ਇਹਦੇ ਸੰਬੰਧ ਅਸੀਂ ਐਨਡੀ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਹੈ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਵੀ ਇਹ ਪਿਸਟਲ ਕਿਸ ਤਰ੍ਹਾਂ ਪਹੁੰਚਿਆ ਇੱਥੇ ਸਾਡੇ ਕੋਲ, ਔਰ ਜਿਹੜਾ ਪਿਸਟਲ ਆ ਮੁੰਡਾ ਅਜੇ ਹੈਗਾ, ਔਰ ਜਿਹਦੇ ਕੋਲ ਅਸੀਂ ਟੈਬਲੇਟ ਤੇ ਗੋਲੀਆਂ ਫੜੀਆਂ ਉਹ ਪੰਕਜ ਨਾਂ ਦਾ ਲੜਕਾ ਹੈਗਾ, ਜਿਹੜੇ ਕਿ ਲੋਕਲ ਮਾਡਲ ਟਾਊਨ ਦੇ ਏਰੀਏ 'ਚ ਹੀ ਰਹਿੰਦੇ
ਜਿਹਦੇ ਕੋਲ ਪਿਸਟਲ ਫੜਿਆ, ਮਤਲਬ ਕੋਈ ਬੈਕਗ੍ਰਾਉਂਡ ਕੀ ਪਹਿਲਾਂ ਕ੍ਰਿਮੀਨਲ ਕੇਸ ਹੋਇਆ?
ਆ। ਨਹੀਂ, ਉਹਦੇ 'ਚ ਫਿਲਹਾਲ ਉਹ ਤਿਆਰੀ ਕਰ ਰਿਹਾ ਸੀਗਾ ਇੱਕ ਤਰ੍ਹਾਂ ਨਾਲ, ਨਵਾਂ ਹੀ ਆ ਹਾਲੇ, ਉਹਦੇ ਤੇ ਐਫਆਈਆਰ ਕੋਈ ਲੌਜ ਨਹੀਂ ਹੈਗੀ ਔਰ ਬਿਲਕੁਲ ਨਵੇਂ ਬੰਦੇ ਜਿੱਦਾਂ ਕਹਿ ਲਈਏ ਵੀ ਇਹ ਇੱਕ ਤਰ੍ਹਾਂ ਨਾਲ ਤਿਆਰ ਹੋਏ ਆ।
ਕੋਈ ਲੁੱਟ ਖੋਹ ਦੀ ਵਾਰਦਾਤ ਲਈ ਕੋਈ ਕਰ ਰਿਹਾ ਸੀ?
ਨਹੀਂ, ਹਾਲੇ ਲੇਟੈਸਟ ਹੀ ਇਹ ਹਾਂ ਲੈ ਕੇ ਆਇਆ ਹੀ ਆ ਹਾਲੇ। ਬੇਸਿਕਲੀ ਯੂਪੀ ਤੋਂ, ਜੋ ਹੁਣ ਤੱਕ ਦੀ ਇੰਟਰੋਗੇਸ਼ਨ ਆ ਵੀ ਯੂਪੀ ਤੋਂ ਲੈ ਕੇ ਆਇਆ ਇਹ, ਉਹਦੇ ਸੰਬੰਧੀ ਸਾਡੀਆਂ ਫਰਦਰ ਇਨਵੈਸਟੀਗੇਸ਼ਨ ਹਾਲੇ ਉਹਦੀ ਚੱਲ ਰਹੀ ਹੈਗੀ ਆ।
ਜਿਹੜੀਆਂ ਨਸ਼ੀਲੀਆਂ ਗੋਲੀਆਂ ਦੀ ਗੱਲ ਕਰ ਰਹੇ ਹਾਂ, ਕੀ ਮੈਡੀਕਲ ਸਟੋਰ ਚਲਾ ਰਿਹਾ ਸੀ ਕਿ ਕੀ ਆਪਣੇ ਘਰ ਜਾਂ ਕਿੱਥੋਂ ਲੈਂਦਾ ਸੀ?
ਨਹੀਂ, ਇਹਦੀ ਹੈਗੀ ਆ ਸਬਜ਼ੀ ਵਿਕਰੇਤਾ ਹੈਗਾ, ਇਹ ਸਬਜ਼ੀ ਦੀ ਫੜੀ ਫੁੜੀ ਲਾਉਂਦੇ ਆ ਇਹ ਪੰਕਜ ਜਿਹੜਾ, ਔਰ ਤੁਰ ਫਿਰ ਕੇ ਉੱਥੇ ਲੇਬਰ ਵਾਲਿਆਂ ਨੂੰ ਹੋਰ ਇਹ ਕੁਆਂਟਿਟੀ ਦੇ ਵਿੱਚ, ਕਿਉਂਕਿ ਕਮਰਸ਼ੀਅਲ ਕੁਆਂਟਿਟੀ 'ਚ ਇਹਦੇ ਕੋਲ ਸਮਾਨ ਫੜ ਹੋਇਆ, ਔਰ ਕਿੱਥੋਂ ਲੈ ਕੇ ਆਇਆ, ਅੱਗੇ ਕਿੱਥੇ ਕਿੱਥੇ ਇਹ ਸਪਲਾਈ ਦਿੰਦਾ, ਉਹਦੇ 'ਤੇ ਸਾਡਾ ਵਰਕ ਚੱਲ ਰਿਹਾ ਹੈਗਾ।
ਅੱਛਾ ਜੀ। ਕਿੱਥੇ ਵੀ ਕੋਈ ਪਹਿਲਾਂ?
ਪਹਿਲਾ ਪਰਚਾ ਦਰਜ ਹੈ।
ਹੈਗਾ ਪਰਚਾ ਵਗੈਰਾ?
ਇਹਦੇ ਤੇ ਪਹਿਲਾਂ ਇੱਕ FIR ਦਰਜ ਹੋਈ ਸੀਗੀ, ਉਹਦੇ 'ਚ ਵੀ ਇਹ ਹਾਲੇ ਰਾਉਂਡ ਅਪ ਕਰਨਾ ਸੀਗਾ, ਉਹਦੇ 'ਚ ਨੋਮੀਨੇਟ ਹੈਗਾ ਇਹ। ਇਹਨੂੰ ਸਾਡੇ ਕੋਲ ਐਟ ਲਾਰਜ ਸੀਗਾ ਇਹ ਹਾਲੇ, ਹੁਣ ਇਹਨੂੰ ਫੜਿਆ।
ਇਹ ਪੰਕਜ ਗੁਪਤਾ ਬੇਸਿਕਲੀ ਹੈ ਪੰਜਾਬ ਦੇ ਸਰ?
ਬੈਕਗ੍ਰਾਉਂਡ ਇਹਨਾਂ ਦੀ ਬਿਹਾਰ ਤੋਂ ਹੈ, ਪਰ ਜੰਮਿਆ ਪਲਿਆ ਇੱਥੋਂ ਹੀ ਹੈ, ਪ੍ਰੋਪਰ ਪੰਜਾਬੀ ਬੋਲਦੇ ਆ ਇਹ। ਦੋਨੋਂ ਜਣਾਂ ਦੀ ਬੈਕਗ੍ਰਾਉਂਡ ਉੱਥੋਂ ਦੀ ਆ, ਬਿਹਾਰ ਦੀ ਆ, ਪਰ ਇਹਨਾਂ ਦੇ ਫਾਦਰ ਬਹੁਤ ਟਾਈਮ ਪਹਿਲਾਂ ਇੱਥੇ ਪੰਜਾਬ 'ਚ ਆ ਕੇ ਵੱਸ ਗਏ ਸੀ ਔਰ ਵੱਡੇ ਦੋਨੋਂ ਇੱਥੇ ਹੀ ਹੋਏ ਆ ਇਹ।